ਮੈਂ ਸ਼ਿਕਾਗੋ ਦੇ ਵਿੱਚ ਹੋਇਆ ਜਿਹੜਾ ਉਹ ਕਾਰਨੇਜ ਹੋਇਆ ਸੀਗਾ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਹੜੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਔਰ ਬੜੀ ਲੰਬੀ ਲੜਾਈ ਲੜੀ ਕਿ ਜਿਹੜੇ ਮਜ਼ਦੂਰ ਆ ਉਹਨਾਂ ਵਾਸਤੇ, ਵਰਕਰਸ ਵਾਸਤੇ, ਉਹਨਾਂ ਦੇ ਵੀ ਕੋਈ ਕੰਮ ਕਰਨ ਦੇ। ਆਪਾਂ ਸਾਰੇ ਮਜ਼ਦੂਰ ਹੈ, ਤੁਸੀਂ ਜਿਹੜੇ ਮੀਡੀਆ 'ਚ ਕੰਮ ਕਰਦੇ ਹੋ ਤੁਸੀਂ ਵੀ ਮਜ਼ਦੂਰ ਹੈ। ਮੈਂ ਵੀ ਇੱਕ ਹਾਈਲੀ ਸਕਿਲਡ ਵਰਕਰ ਹਾਂ ਜੀ, ਐਜ਼ ਅ ਡਾਕਟਰ ਨਾ। ਅਸੀਂ ਸਾਰੇ, ਵੀ are all workers. ਮਤਲਬ ਇਹਦੇ 'ਚ ਖਾਲੀ ਉਹ ਨਹੀਂ ਵੀ ਜਿਹੜੇ ਲੇਬਰ ਕਰਦੇ ਆ ਜਾਂ ਖੇਤਾਂ 'ਚ ਕੰਮ ਕਰਦੇ ਆ, ਆਪਾਂ ਸਾਰੇ ਵਰਕਰ ਹੈ। ਸੋ ਸਾਡੇ ਸਾਰਿਆਂ ਵਾਸਤੇ ਵੀ, ਸਾਡੇ ਵਾਸਤੇ ਵੀ ਕੋਈ ਲਿਮਿਟ ਹੋਣੀ ਚਾਹੀਦੀ ਹੈ ਕੰਮ ਕਰਨ ਦੀ, ਕੋਈ ਦੁਪਹਿਰੇ ਖਾਣਾ ਖਾਣ ਦਾ ਟਾਈਮ ਹੋਣਾ ਚਾਹੀਦਾ, 8 ਘੰਟੇ ਹੋਣੇ ਚਾਹੀਦੇ ਆ। ਸੋ ਇਹਨਾਂ ਨੇ ਬੜੀ ਲੰਬੀ ਲੜਾਈ ਬਾਅਦ ਹੱਕ ਲੜੇ।
सर, ये दोबारा बोलोगे एक बार? एक बार और रिपीट कर दो।
ਅੱਛਾ, ਦੇਖੋ, ਅੱਜ ਇੰਟਰਨੈਸ਼ਨਲ ਵਰਕਰਸ ਡੇ ਆ ਔਰ ਜਦੋਂ ਆਪਾਂ ਵਰਕਰਸ ਦੀ ਗੱਲ ਕਰਦੇ ਆ, ਉਹਦੇ 'ਚ ਜਿਹੜਾ ਖੇਤ ਵਿੱਚ ਮਜ਼ਦੂਰ ਹੈ ਉਹ ਵੀ ਮਜ਼ਦੂਰ ਹੈ, ਕਿਸਾਨ ਵੀ ਇੱਕ ਮਜ਼ਦੂਰ ਹੈ, ਜਿਹੜੇ ਮੰਡੀ 'ਚ ਕੰਮ ਕਰਦੇ ਆ, ਫੈਕਟਰੀਆਂ 'ਚ ਕੰਮ ਕਰਦੇ ਆ, ਬਟ ਉਹਦੇ ਨਾਲ ਨਾਲ ਜਿਹੜੇ ਜਿਵੇਂ ਪੱਤਰਕਾਰ ਵੀ ਆ, ਤੁਸੀਂ ਵੀ ਸਾਰੇ ਕੰਮ ਕਰਦੇ ਹੋ, ਤੁਸੀਂ ਵੀ ਸਕਿਲਡ ਵਰਕਰ ਹੋ। ਮੈਂ ਵੀ ਇੱਕ ਡਾਕਟਰ ਹਾਂ, ਹਾਈਲੀ ਸਕਿਲਡ ਵਰਕਰ ਹਾਂ ਮੈਂ ਵੀ, ਚਾਹੇ ਮੈਂ ਆਪਰੇਟ ਕਰਦਾ। ਸੋ ਸਾਰੇ ਜਿਹੜੇ ਬੰਦੇ ਕੰਮ ਕਰਨ ਵਾਲੇ ਸੀ ਉਹਨਾਂ ਵਾਸਤੇ ਕੁਝ ਨੋਰਮਸ ਹੋਣ ਵੀ ਉਹਨਾਂ ਦੇ ਜਿਹੜੇ ਮਤਲਬ ਜਿਸ ਤਰ੍ਹਾਂ 8 ਘੰਟੇ ਦਾ ਹੋਣ ਉਹਨਾਂ ਵਾਸਤੇ, ਕੋਈ ਦੁਪਹਿਰੇ ਖਾਣਾ ਖਾਣ ਦਾ ਕੋਈ ਟਾਈਮ ਹੋਵੇ, ਉਹਨਾਂ ਨੂੰ ਕੋਈ ਛੁੱਟੀਆਂ ਮਿਲਣ, ਉਹਨਾਂ ਦੇ ਵੀ ਕੋਈ ਜੇ ਉਹ ਬਿਮਾਰ ਹੋ ਜਾਂਦੇ ਆ ਉਹਦਾ ਕੋਈ ਇਲਾਜ ਦਾ ਬੰਦੋਬਸਤ ਹੋਵੇ। ਤੇ ਉਹਨਾਂ ਮਤਲਬ ਇਹ ਜਿਹੜਾ ਸਾਰਾ ਕੁਛ ਹੈ, ਜਿਸ ਤਰ੍ਹਾਂ ਬਾਅਦ ਵਿੱਚ LTC ਆਈ ਜਾਂ ਮੈਡੀਕਲ ਸਹੂਲਤਾਂ ਹੋਣ। ਸੋ ਇਹ ਬਹੁਤ ਲੰਬੀ ਸਟਰਗਲ ਤੋਂ ਬਾਅਦ ਜਿਹੜਾ ਸੀਗਾ ਮਜ਼ਦੂਰਾਂ ਨੇ ਹਾਸਲ ਕੀਤੀਆਂ ਤੇ ਆਪਾਂ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਔਰ ਕਿਉਂਕਿ ਹੁਣ ਦੁਬਾਰਾ ਵੀ ਕੁਝ ਬੰਦੇ ਜਿਹੜੇ ਹੈਗੇ ਉਹ ਕਹਿੰਦੇ ਆ ਜੀ ਜਿਹੜੇ ਇੰਡੀਅਨ ਹੈਗੇ ਉਹਨਾਂ ਨੂੰ ਕੋਈ ਕਹਿੰਦਾ 12 ਘੰਟੇ ਕੰਮ ਕਰਨਾ ਚਾਹੀਦਾ, ਕੋਈ ਕਹਿੰਦਾ 14 ਘੰਟੇ ਕੰਮ ਕਰਨਾ ਚਾਹੀਦਾ। ਵੀ ਤੁਸੀਂ ਜਿਹੜਾ ਹਿਊਮਨ ਬੀਇੰਗ ਆ ਉਹਦੀ ਇੱਕ ਕਪੈਸਿਟੀ ਹੁੰਦੀ ਆ ਕੰਮ ਕਰਨ ਦੀ, ਉਹਦੀ ਐਕਸਪਲੋਇਟੇਸ਼ਨ ਨਹੀਂ ਹੋਣੀ ਚਾਹੀਦੀ। ਆਪਾਂ ਚਲੋ ਇਹ ਗੱਲ ਆਪਣੀ ਹੁਣ ਆਪਾਂ ਅੱਗੇ ਜਿਹੜਾ ਸਾਡਾ ਅੱਜ ਦਾ ਮੁੱਦਾ ਹੈਗਾ ਜਿਹੜਾ Punjab ਦੇ ਵਿੱਚ ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਇੱਕ ਅੱਜ ਜਿਹੜੀ ਹੈਗੀ ਆ ਇੱਕ ਇਤਿਹਾਸਕ ਦਿਨ ਹੈ, ਇੱਕ ਟਰਨਿੰਗ ਪੁਆਇੰਟ ਹੈ, ਕੁਆਲੀਟੇਟਿਵ ਚੇਂਜ। ਉਹ ਇਹਦੇ 'ਚ ਹੈਗਾ ਕਿ ਜਿਸ ਤਰ੍ਹਾਂ ਅਸੀਂ ਸਾਡੀ ਸੋਚ ਹੈਗੀ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੈਸ਼ਨਲ ਕਨਵੀਨਰ ਕਿ Punjab ਨੂੰ ਨਸ਼ਿਆਂ ਦੀ ਦਲਦਲ ਚੋਂ ਨੌਜਵਾਨਾਂ ਨੂੰ ਬਾਹਰ ਕੱਢਣਾ, ਉਹਦੇ ਵਾਸਤੇ ਸਭ ਤੋਂ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਉਹ ਹੈਗਾ ਕਿ ਉਹਨੂੰ ਨਸ਼ਿਆਂ ਤੋਂ ਹਟਾ ਕੇ ਲਗਾਉਣਾ ਕਿੱਧਰ ਹੈ। ਇਹ ਤਾਂ ਅਸੀਂ ਕਰ ਲਾਂਗੇ, ਬੱਚਿਆਂ ਨੂੰ ਅਸੀਂ ਨਸ਼ੇ ਛੁਡਾ ਦਾਂਗੇ, ਕੋਈ ਡੀ ਐਡਿਕਸ਼ਨ ਹੋ ਜਾਂਦੀ ਆ, ਬਟ ਉਹਦਾ ਰਿਲੈਪਸ ਰੇਟ 80-90% ਹੈ, ਉਹਦਾ ਕੀ ਕਰਨਾ ਆਪਾਂ? ਉਹਦੇ ਵਾਸਤੇ ਜਿਹੜਾ ਹੈਗਾ ਇਹ ਸਾਡੇ ਜਿਹੜੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਿਕਰਮਜੀਤ ਸਿੰਘ ਸਾਹਨੀ ਜੀ ਔਰ ਇਹਨਾਂ ਦੀ ਸਾਨੂੰ ਜਿਹੜਾ ਹੈਗਾ ਇਹਨਾਂ ਦੀ NGO ਹੈਗੀ ਆ ਸਨ ਫਾਊਂਡੇਸ਼ਨ, ਇਹ ਬਹੁਤ ਸਾਰੇ ਜਿਹੜੇ ਸਕਿੱਲ ਡਿਵੈਲਪਮੈਂਟ ਸੈਂਟਰ Punjab ਚਲਾ ਰਹੇ ਸੀਗੇ। ਲੇਕਿਨ ਸਾਡੀ ਇਹ ਸੋਚ ਸੀ ਕਿ ਜਿਹੜੇ ਸਾਡੇ ਜਿੱਥੇ ਬੰਦੇ ਨੂੰ ਅਸੀਂ ਨਸ਼ਾ ਛੁਡਾਉਂਦੇ ਹਾਂ ਉੱਥੇ ਇਨ ਹਾਊਸ, ਕਿਉਂਕਿ ਉਹਨਾਂ ਨੂੰ ਕਿਤੇ ਹੋਰ ਲੈ ਕੇ ਜਾਣਾ, ਉਹਨਾਂ ਨੂੰ ਲੈ ਕੇ ਆਉਣਾ ਉਹ ਪੋਸੀਬਲ ਨਹੀਂ ਹੁੰਦਾ, ਵੀ ਇਨ ਹਾਊਸ ਉੱਥੇ ਹੀ ਜਿਹੜਾ ਹੈਗਾ ਉਹ ਨਸ਼ਾ ਛੁਡਾਊ ਦਾ, ਮਤਲਬ ਉਹਦਾ ਸਕਿੱਲ ਡਿਵੈਲਪਮੈਂਟ ਦਾ ਪਲੱਸ ਨਾਲ ਰੀਕ੍ਰੀਏਸ਼ਨ ਦਾ, ਇਹ ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਆ। ਸੋ ਇਹਨਾਂ ਅੱਜ ਅਸੀਂ ਜਿਹੜਾ ਹੈਗਾ ਇਹ ਸਾਡੇ 23 ਜ਼ਿਲ੍ਹਿਆਂ ਦੇ ਵਿੱਚੋਂ 19 ਜ਼ਿਲ੍ਹੇ ਜਿੱਥੇ ਸਾਡੇ ਸਟੇਟ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰੀ ਵੱਡੇ ਜਿੱਥੇ ਸਾਡੇ ਕੋਲ ਬਿਲਡਿੰਗ ਵੀ ਆ ਔਰ ਘੱਟੋ ਘੱਟ ਵੀ ਜਿਹੜੇ 80 ਤੋਂ 100 ਬੈੱਡ ਵਾਲੇ ਜਿਹੜੇ ਡੀ ਐਡਿਕਸ਼ਨ ਸੈਂਟਰ ਆ, ਇਹ ਜਲੰਧਰ, ਅੰਮ੍ਰਿਤਸਰ ਤੇ ਅੱਜ ਮੋਹਾਲੀ ਦੇ ਵਿੱਚ ਤਿੰਨ ਜ਼ਿਲ੍ਹੇ ਸਾਡੇ ਹੋ ਗਏ। ਬਾਕੀ ਹੌਲੀ ਫੇਜ਼ਡ ਮੈਨਰ ਵਿੱਚ 19 ਦੇ 19 ਵਿੱਚ ਕਰਨਗੇ, ਜਿਹਦੇ ਵਿੱਚ ਮਤਲਬ ਉਹਦੇ ਵਿੱਚ ਸਕਿੱਲਸ ਹੈਗੇ ਆ ਜੀ, ਜਿਸ ਤਰ੍ਹਾਂ ਤੁਹਾਡੇ ਕੋਈ ਮੋਬਾਈਲ ਰਿਪੇਅਰ ਸਿੱਖਣਾ ਚਾਹੁੰਦਾ ਬੱਚਾ, ਇਲੈਕਟ੍ਰੀਸ਼ੀਅਨ, ਉਹਦੇ 'ਚ ਡਾਟਾ ਐਂਟਰੀ ਆਪਰੇਟਰ, ਮਤਲਬ ਹੁਣ ਇਹਨਾਂ ਨੇ ਕੁਕਿੰਗ ਦਾ ਵੀ ਕਰਤਾ ਜੀ, ਇੱਕ ਪੰਜ ਛੇ ਸਕਿੱਲ ਹੈਗੇ ਆ। ਇਸ ਤੋਂ ਸਿਵਾਏ ਯੋਗਾ ਹੈ, ਮੈਡੀਟੇਸ਼ਨ ਹੈ, ਸਪੋਰਟਸ ਹੈ ਔਰ ਇੱਕ ਖੇਤੀਬਾੜੀ ਵਾਸਤੇ ਜਿਵੇਂ ਕਿਚਨ ਗਾਰਡਨਿੰਗ ਹੈ, ਉਹਦੇ ਵਾਸਤੇ ਜਿਹੜਾ ਉਹ ਮਤਲਬ ਬਹੁਤ ਸੋਹਣੇ ਪੰਜ ਛੇ ਜਿਹੜੇ ਰੀਕ੍ਰੀਏਸ਼ਨਲ ਹੈਗੇ ਆ। ਟੋਟਲ 11, 10 11 ਐਕਟੀਵਿਟੀਜ਼ ਆ ਜੋ ਅਸੀਂ ਕਹਿੰਦੇ ਆ, ਬਾਕੀ ਵੀ ਕਰ ਦਿੰਦੇ ਆ, ਗੈਪ ਫੰਡਿੰਗ ਵੀ ਕਰਦੇ ਆ। ਸੋ ਇਹ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਜਿਹੜਾ ਬੱਚਾ ਸਾਡੇ ਕੋਲ ਆਏਗਾ, ਉਹ ਅਸੀਂ ਮਿਲ ਕੇ ਉਹਨੂੰ ਜਿਹੜਾ ਹੈਗਾ ਉਹ ਪਹਿਲਾਂ ਉਹਨੂੰ ਅਸੀਂ ਜੇ ਟੀਕੇ ਲਾਉਂਦਾ ਤੇ ਉਹਨੂੰ ਟੀਕੇ ਬੰਦ ਕਰਾ ਕੇ ਉਹਨੂੰ ਗੋਲੀਆਂ ਤੇ ਜਾਂ ਲਿਕੁਇਡ ਮੈਥਡੋਨ ਤੇ ਲੈ ਕੇ ਆਵਾਂਗੇ, ਤਾਂ ਕਿ ਉਹਦੇ ਨਾਲ ਹਾਰਮ ਰਿਡਕਸ਼ਨ ਹੋਵੇ। ਇੱਕ ਤਾਂ ਓਵਰਡੋਜ਼ ਡੈਥ ਬੰਦ ਹੋ ਜਾਣਗੀਆਂ ਤੇ ਦੂਜਾ ਉਹਦੇ ਨਾਲ ਸਾਡਾ ਜਿਹੜਾ ਹੈਗਾ ਕਿ ਬੱਚੇ ਨੂੰ ਨਾ HIV ਹੋਵੇ, ਨਾ ਉਹਨੂੰ ਕਾਲਾ ਪੀਲੀਆ ਹੋਵੇ, ਉਸ ਤੋਂ ਬਚਣਗੇ ਬੱਚੇ। ਪਲੱਸ ਉਹਨੂੰ ਜਿਹੜੇ ਸਾਡੇ ਸੈਂਟਰ ਹੈ, ਜਿਹੜੇ ਮਾਡਲ ਸੈਂਟਰ ਸੀ ਅਪਗ੍ਰੇਡ ਕੀਤੇ, ਜਿਹਦੀ ਅੱਜ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਤੇ Bhagwantmann ਜੀ ਡੈਡੀਕੇਟ ਕਰਨਗੇ Punjab ਦੇ ਲੋਕਾਂ ਨੂੰ ਮੋਹਾਲੀ ਵਿਖੇ, ਜਿਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੈ। ਉੱਥੇ ਲਿਆ ਕੇ ਉਹਨਾਂ ਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ ਉਹਨਾਂ ਨੂੰ। ਬਹੁਤ ਤੁਸੀਂ ਜਾ ਕੇ ਦੇਖੋਗੇ ਅੱਜ ਉੱਥੇ ਸਾਰੇ ਏਅਰ ਕੰਡੀਸ਼ਨਡ ਹੈ ਸਾਰਾ, ਬਹੁਤ ਅੱਛੀ ਸਹੂਲਤ ਹੈ ਤੇ ਸਾਰੇ ਜਿੰਨੇ ਮੈਂ ਕਿਹਾ ਸਕਿੱਲ ਡਿਵੈਲਪਮੈਂਟ ਉੱਥੇ ਲੋਕਲ ਹੈਗਾ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਦੀਆਂ ਸਕੀਮਾਂ ਹੈਗੀਆਂ, ਜਿੰਨੀਆਂ ਗਵਰਨਮੈਂਟ ਦੀਆਂ ਫੰਡਿੰਗ ਹੈਗੀਆਂ, ਉਹਦੇ 'ਚ 20 20 25 25 ਲੱਖ ਰੁਪਏ ਦੀ ਗ੍ਰਾਂਟ ਵੀ ਆ, ਉਹਦੇ 'ਚ ਕੁਛ ਸਬਸਿਡੀ ਵੀ ਕੰਪੋਨੈਂਟ ਵੀ ਆ। ਉਹ ਦੇ ਕੇ ਬੰਦਿਆਂ ਨੂੰ ਕੰਮ ਕਰਾ ਕੇ ਅਸੀਂ ਉਹਨਾਂ ਨੂੰ ਐਂਟਰਪ੍ਰੈਨਿਓਰ ਬਣਾਉਣਾ ਜੀ। ਇਹ ਇੱਕ ਕੰਪਲੀਟ ਪੈਕੇਜ ਹੈ ਕਿ ਬੰਦੇ ਨੂੰ ਖਾਲੀ ਨਸ਼ਾ ਛੁਡਾ ਦੇਣਾ ਕਾਫੀ ਨਹੀਂ ਹੈ, ਨਸ਼ਾ ਛੁਡਾ ਕੇ ਕੰਮ ਤੇ ਲਾ ਦੇਣਾ ਤੇ ਉਹਨੂੰ ਰੀਹੈਬਿਲਿਟੇਟ ਕਰ ਦੇਣਾ, that is real rehabilitation. ਤੇ ਇਹ ਜਿਹੜੀ ਅੱਜ ਇਹਦੀ ਸ਼ੁਰੂਆਤ ਕਰ ਰਹੇ ਆ ਤੇ ਮੈਂ ਸਾਹਨੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਨ ਫਾਊਂਡੇਸ਼ਨ ਨੇ ਇਹਦੇ ਨਾਲ ਮਾਪੇ ਜਿਹੜੇ ਹੈਗੇ ਆ, ਤੁਹਾਨੂੰ ਬੜੀ ਮੈਨੂੰ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹੋਏ ਕਿ ਪਹਿਲਾਂ ਜਿਹੜੇ ਡਰੱਗ ਐਡਿਕਸ਼ਨ ਹੈ, ਜਿੰਨੇ ਵੀ ਬੰਦੇ ਸੀਗੇ ਨਾ, ਇਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਸੀ। ਹੁਣ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕਰਤਾ, ਹੁਣ ਜੇਲ੍ਹਾਂ 'ਚ ਨਹੀਂ ਭੇਜਦੇ, ਹੁਣ ਹਸਪਤਾਲਾਂ 'ਚ ਜਾ ਰਹੇ ਆ, ਸਾਡੇ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰਾਂ 'ਚ ਜਾ ਰਹੇ ਆ। ਉੱਥੇ ਜਾ ਕੇ ਉਹ ਕੰਮ ਸਿੱਖ ਰਹੇ ਆ। ਉਹ ਸਿੱਧੇ ਰਸਤੇ ਜਿਹਨੂੰ ਆਪਾਂ ਕਹਿੰਦੇ ਆ ਵੀ ਜਿਹੜਾ ਮੇਨ ਸਟ੍ਰੀਮ ਦੇ ਉੱਤੇ ਆ, ਜਿਹੜਾ ਯੂਥ ਕਿਸੇ ਨਾ ਕਿਸੇ ਵਜ੍ਹਾ ਨਾਲ ਗੁੰਮਰਾਹ ਹੋ ਕੇ ਜਾਂ ਕਿਸੇ ਵਜ੍ਹਾ ਨਾਲ ਚਲਾ ਗਿਆ ਸੀ, ਕੁਰਾਹੇ ਪੈ ਗਿਆ ਸੀਗਾ, ਉਹਨੂੰ ਸਿੱਧੇ ਰਾਹ ਪਾ ਰਹੇ ਆ ਅਸੀਂ। ਇੱਕ ਨਵੀਂ ਸਵੇਰ, ਉਜਵਲ ਭਵਿੱਖ, ਇੱਕ ਫੈਮਿਲੀ ਲਾਈਫ, ਉਹਦੇ 'ਚ ਮਤਲਬ ਕ੍ਰੀਏਟਿਵ ਲਾਈਫ ਉਧਰ ਨੂੰ ਲੈ ਕੇ ਜਾ ਰਹੇ ਆ, ਨਾ ਕਿ ਉਹਨਾਂ ਨੂੰ ਕ੍ਰਾਈਮ ਦੇ ਪਾਸੇ ਮੋੜ ਰਹੇ ਆ ਉਹਨਾਂ ਨੂੰ ਵਾਪਸ। ਇਹਦੇ ਨਾਲ Punjab ਦੀਆਂ ਜੇਲ੍ਹਾਂ ਦੇ ਵਿੱਚ ਕੰਜੈਸ਼ਨ ਘਟੇਗੀ, ਜੁਡੀਸ਼ਰੀ ਦਾ ਕੰਮ ਵੀ ਘਟੇਗਾ, Punjab ਦੇ ਵਿੱਚ ਕ੍ਰਾਈਮ ਘਟੇਗਾ। ਜੇ Punjab 'ਚ ਕ੍ਰਾਈਮ ਘਟੇਗਾ ਤਾਂ ਇੰਡਸਟਰੀ ਆਏਗੀ, ਉਹਦੇ ਨਾਲ Punjab ਦੇ ਵਿੱਚ ਡਿਵੈਲਪਮੈਂਟ ਹੋਏਗੀ, they will contribute. ਜਿਹੜਾ ਬੰਦਾ ਅੱਜ ਡਰੱਗ ਐਡਿਕਟ ਹੈ, ਉਹ ਇੱਕ ਪ੍ਰੋਡਕਟਿਵ ਫੋਰਸ ਬਣ ਜਾਏਗਾ। ਸੋ ਮੇਰਾ ਖਿਆਲ ਇਹ this is a fitting tribute for International Workers Day also. ਹੁਣ ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਕਿ ਆਪਣੀ ਵਿਜ਼ਨ ਸ਼ੇਅਰ ਕਰਨਗੇ।
Thank you doctor Balbir Singh ji, Basant Garg ji, director madam, ਸਾਡੇ ਸੀਓ ਗੁਰਬੀਰ ਸੰਧੂ ਜੀ, ਸ਼ਨਿਲ ਜੀ, ਟਾਸਕ ਫੋਰਸ ਹੈੱਡ ਤੇ ਸਾਰੇ ਮੀਡੀਆ ਦੇ ਦੋਸਤੋ, ਮੇ ਡੇ ਤੇ ਮੈਂ ਇਹੀ ਕਹਾਂਗਾ, ਮੇਰਾ ਗੀਤ ਵੀ ਹੈ, ਮੇਰੇ ਕਿਰਤੀ ਵੀਰ ਪੰਜਾਬੀਆ ਤੇਰੀ ਧੰਨ ਕਮਾਈ, ਤੁਸੀਂ ਹੱਥ ਨਾ ਅੱਡੇ ਸੋਹਣਿਓ ਨਾ ਧੌਣ ਚੁਕਾਈ, ਤੁਸੀਂ ਜਾ ਕੇ ਮੁਲਕ ਬੇਗਾਨਿਆਂ ਵਿੱਚ ਟੌਰ ਬਣਾਈ, ਮੋਹ ਮਮਤਾ ਦੀਆਂ ਮੂਰਤਾਂ ਰੱਬ ਵਰਗੀਆਂ ਮਾਵਾਂ, ਅੱਜ ਕੂਕੇ ਅਣਖ Punjab ਦੀ ਕੋਈ ਕਰੋ ਦੁਆਵਾਂ। ਤੇ this is my tribute to the ਮਜ਼ਦੂਰ।
ਬਹੁਤ ਅੱਛਾ ਜੀ।
ਔਰ ਠੀਕ ਕਿਹਾ ਡਾਕਟਰ ਸਾਹਿਬ ਨੇ, ਸਾਰੇ ਆਪਾਂ ਮਜ਼ਦੂਰੀ, ਇਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰੋ। ਮਜ਼ਦੂਰ ਜ਼ਿਆਦਾ ਮਿਹਨਤ ਕਰਦੇ ਸਾਡੇ ਤੋਂ। ਮੈਂ ਅਕਸਰ ਕਹਿੰਦਾ ਵੀ ਸਾਰੇ ਅਸੀਂ, I think most of us here are self made people, ਤੇ ਅਸੀਂ ਕਹੀਏ ਅਸੀਂ ਮਿਹਨਤ ਬਹੁਤ ਕੀਤੀ ਤੇ ਇਹ ਮੰਤਰੀ ਬਣ ਗਏ, ਮੈਂ ਐਮਪੀ ਬਣ ਗਿਆ, ਉਹ ਆਈਏਐਸ ਬਣ ਗਏ। ਤੇ ਠੀਕ ਹੈ, ਬਹੁਤ ਫੈਕਟਰਸ ਨੇ, ਪਰ ਆਪਾਂ ਜਿਹੜੀ ਉਹ ਧੁੱਪੇ ਮਿਹਨਤ ਜੋ ਮਜ਼ਦੂਰਾਂ ਦੀ ਐਕਚੁਅਲ ਜੋ ਲੇਬਰ ਹੈ, ਉਹਨੂੰ ਉਹਦਾ ਮੈਚ ਨਹੀਂ ਕਰ ਸਕਦੇ, ਔਰ ਉਹਦੀ ਜਿੰਨੀ ਵੀ ਉਹਦੀ ਉਹਨੂੰ ਉਹਦਾ ਉਹਨਾਂ ਦੀ ਬਾਂਹ ਫੜੀ ਜਾਏ ਉਹ ਘੱਟ ਹੈ। Coming to the today topic, ਪਹਿਲਾਂ ਤੇ Punjab ਸਰਕਾਰ ਨੇ ਐਸਾ, ਮੈਂ ਵੀ Punjab 'ਚ ਵਿਚਰਦਾ ਰਿਹਾ, ਇੱਥੇ ਹੀ ਪੜ੍ਹਿਆ, ਉਦੋਂ ਤੋਂ ਖੈਰ ਜਦੋਂ ਅਸੀਂ ਪੜ੍ਹੇ ਉਦੋਂ ਤੋਂ ਕੋਈ ਨਸ਼ੇ ਦਾ ਨਾਮ ਨਿਸ਼ਾਨ ਹੀ ਨਹੀਂ ਸੀ। ਤੇ Punjab ਸਰਕਾਰ ਨੇ ਜੋ 1-1.5 ਮਹੀਨੇ ਤੋਂ ਇੱਕ ਅਨਪ੍ਰੈਸੀਡੈਂਟਡ ਵੇਵ ਚਲਾਈ ਹੈ, ਹੋਰ ਸਟੇਟਾਂ ਲਈ ਵੀ ਇਹ ਉਦਾਹਰਣ ਹੈ, ਕਿਉਂਕਿ Punjab ਨੂੰ ਮੈਂ ਅਕਸਰ ਪਾਰਲੀਮੈਂਟ 'ਚ ਵੀ ਬੋਲਦਾ, ਬਦਨਾਮ ਵੀ ਜ਼ਿਆਦਾ ਕੀਤਾ ਜਾਂਦਾ ਹੈ, ਕੂੜਤਾ Punjab, ਤੁਹਾਨੂੰ ਸਾਰਿਆਂ ਨੂੰ ਇਹ ਗੱਲਾਂ ਪਤਾ ਹੈ। ਮੈਂ ਸਮਝਦਾ ਕਿ ਹਰਿਆਣਾ ਦੇ ਵਿੱਚ ਜਾਂ ਦਿੱਲੀ 'ਚ ਸਾਡੇ ਜਾਂ ਕਿਤੇ ਹੋਰ ਸਟੇਟਾਂ 'ਚ ਵੀ, ਮਹਾਰਾਸ਼ਟਰ 'ਚ ਵੀ, ਉੱਥੇ ਵੀ ਨਸ਼ੇ ਬਹੁਤ ਨੇ। ਮਤਲਬ sorry to say, school level ਤੇ ਚੱਲ ਰਿਹਾ ਕੰਮ, ਬਾਹਰ ਤੁਹਾਨੂੰ ਪਤਾ ਹੀ ਹੈ ਅਵੇਲੇਬਿਲਟੀ ਹੈ, ਔਰ ਨਾਈਟ ਕਲੱਬਾਂ 'ਚ ਵੀ ਚੱਲ ਰਹੇ ਆ। ਮਤਲਬ ਇਹ it is not confined to Punjab, this is number 1। ਪਰ ਮੈਂ Punjab ਸਰਕਾਰ ਵੱਲੋਂ, ਡਾਕਟਰ ਬਲਬੀਰ ਸਿੰਘ ਜੀ ਇਹਨਾਂ ਵੱਲੋਂ ਜੋ ਇੱਕ ਮੁਹਿੰਮ ਸ਼ੁਰੂ ਕੀਤੀ ਗਈ, ਔਰ ਕੱਲ੍ਹ ਮੈਂ ਡੀਜੀਪੀ ਸਾਹਿਬ ਨਾਲ ਗੱਲ ਹੋ ਰਹੀ ਸੀ, ਮੈਨੂੰ ਬਹੁਤ ਤਸੱਲੀ ਹੋਈ ਵੀ ਉਹਨਾਂ ਨੇ ਇੱਕ ਸੈਲਫ ਪ੍ਰੋਕਲੇਮਡ ਗੋਲ ਕੀਤਾ, 31 ਮਈ ਤੱਕ ਅਸੀਂ Punjab ਨੂੰ ਨਸ਼ਾ ਮੁਕਤ ਕਰਾਂਗੇ, ਮਤਲਬ ਸਪਲਾਈ ਚੇਨ ਨੂੰ ਬ੍ਰੇਕ ਕਰਨਗੇ। ਉਹ ਇੱਕ ਸਟੈਪ ਹੈ ਸ਼ੁਰੂ ਦਾ। ਤੁਹਾਨੂੰ ਪਤਾ ਹੀ ਹੈ ਜੋ ਸਖਤੀ ਹੋ ਰਹੀ ਹੈ, ਸੀਐਮ ਸਾਹਿਬ ਕਰ ਰਹੇ, ਗਵਰਨਰ ਸਾਹਿਬ ਕਰ ਰਹੇ ਵਗੈਰਾ। ਹੁਣ ਦੂਜਾ ਜੋ ਡਾਕਟਰ ਸਾਹਿਬ ਨੇ ਕਿਹਾ ਕਿ ਆਪਾਂ ਨਸ਼ੇ, ਚਲੋ ਡੀ ਐਡਿਕਸ਼ਨ ਸੈਂਟਰ ਵੀ ਹੈ ਆਪਣੇ, ਗਵਰਨਮੈਂਟ ਦੇ ਵੀ ਹੈ, ਪ੍ਰਾਈਵੇਟ ਵੀ ਹੈ, ਤੇ ਆਪਾਂ ਉਹਨਾਂ ਨੂੰ ਚਲੋ ਉਹ ਗ੍ਰੈਜੂਅਲੀ ਦਵਾਈ ਦਵਾਈ ਦੇ ਕੇ ਉਹਨੂੰ ਕਰਤਾ। ਪਰ ਜਿਵੇਂ ਡਾਕਟਰ ਬਲਬੀਰ ਸਿੰਘ ਜੀ ਨੇ ਕਿਹਾ 80-90% ਰੀਲੈਪਸ ਬੱਚੇ ਹੋ ਗਏ, ਉਹ ਫਿਰ ਚਲੇ ਜਾਣਗੇ ਉੱਥੇ, ਕਿਉਂਕਿ it's not easy to, ਜਿਵੇਂ ਕੋਈ ਬੰਦਾ ਸ਼ਰਾਬ ਪੀਂਦਾ ਜਾਂ ਜੋ ਵੀ ਉਹਨੂੰ ਕੋਈ ਐਡਿਕਸ਼ਨ ਹੈ ਕਿਸੇ ਟਾਈਪ ਦੀ ਕੋਈ, ਉਹ ਛੱਡਣੀ ਬਹੁਤ ਔਖੀ ਹੈ। ਤੇ ਅਸੀਂ ਡਾਕਟਰ ਸਾਹਿਬ ਨਾਲ ਮਿਲ ਕੇ, ਕਿਉਂਕਿ ਅਸੀਂ ਸਕਿਲਿੰਗ ਤੇ ਬਹੁਤ ਵੱਡਾ ਯੋਗਦਾਨ, ਮਤਲਬ ਕੰਮ ਕਰ ਰਹੇ ਹਾਂ ਅਸੀਂ। ਪਿੱਛੇ Punjab ਦੇ ਹਰ ਵੱਡੇ ਸ਼ਹਿਰ 'ਚ ਵਰਲਡ ਸਕਿੱਲ ਸੈਂਟਰ ਮੈਂ ਖੋਲ੍ਹੇ ਜਾਤੀ ਤੌਰ ਤੇ। ਪਿੱਛੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ 15 ਦਿਨ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਜੋ ਸਕਿੱਲ ਐਕਸੀਲੈਂਸ ਕੈਂਪਸ 25-26 ਏਕੜ ਦੇ ਵਿੱਚ ਅਸੀਂ ਬਣਾਇਆ, ITI ਨੂੰ IIT level ਤੇ ਲੈ ਕੇ ਗਏ, ਇੱਕ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਇਆ, ਬਹੁਤ 5 ਸਟਾਰ ਫੈਸਿਲਿਟੀ, ਐਸੀਆਂ ਮਸ਼ੀਨਾਂ ਲਵਾਈਆਂ ਉਹ 'ਚ। ਤੇ ਫਿਰ ਮੈਂ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਐਪਰੀਸ਼ੀਏਟ ਕਰਦਾ, ਇਹਨਾਂ ਦੇ ਮਨ 'ਚ ਵੀ ਦਰਦ ਹੈ। ਦੇਖੋ, ਜਦੋਂ ਦਰਦ ਔਰ ਪੈਸ਼ਨ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ। ਅਸੀਂ ਤਕਰੀਬਨ ਤਕਰੀਬਨ Punjab ਦੇ ਕਾਫੀ ਸੈਂਟਰਾਂ 'ਚ ਡਾਕਟਰ ਬਲਬੀਰ ਸਿੰਘ ਜੀ ਤੇ ਮੈਂ ਜਾਤੀ ਤੌਰ ਤੇ ਪਿਛਲੇ 7-8 ਮਹੀਨਿਆਂ ਦੇ ਵਿੱਚ, ਸਰਦੀਆਂ ਸੀ ਜਦੋਂ, ਉਹ ਮਹਿੰਦਰਾ ਉਹ ਪਟਿਆਲਾ ਜਿਹੜਾ ਹਸਪਤਾਲ ਹੈ ਉਹਦਾ ਡੀ ਐਡਿਕਸ਼ਨ ਸੈਂਟਰ ਗਏ, ਇੱਕ ਹੋਰ ਇੱਧਰ ਨੂੰ ਬਣਿਆ, ਫਿਰ ਹੋਰ ਗਏ, ਫਿਰ ਉਹ ਜਿੰਨੇ ਆਪਣੇ ਹੈਲਥ ਦੇ, ਕਿਉਂਕਿ ਹੈਲਥ ਵਰਕਰਸ ਦੀ ਵੀ ਸਕਿੱਲ ਸ਼ਾਰਟੇਜ ਹੈ, ਫਿਰ ਜਿੰਨੇ ਹੈਲਥ ਸਕਿੱਲ ਸੈਂਟਰ ਬੰਦ ਪਏ ਸੀ ਉਹ ਜਾਤੀ ਤੌਰ ਤੇ ਡਾਕਟਰ ਬਲਬੀਰ ਸਿੰਘ ਜੀ, ਮੈਂ ਵੀ ਇਹਨਾਂ ਦੇ ਨਾਲ ਗਿਆ। ਉਦੋਂ ਤੋਂ ਸਾਡਾ ਪ੍ਰੋਗਰਾਮ ਬਣ ਰਿਹਾ। ਲੇਕਿਨ ਹੁਣ ਜਦੋਂ ਕਲਾਈਮੈਕਸ ਤੇ ਆਇਆ ਤੇ ਮੈਂ ਕਿਹਾ ਜੀ ਪਹਿਲਾਂ ਤੇ ਆਪਾਂ ਜਿਹੜੇ 19 ਰੀਹੈਬ ਸੈਂਟਰ ਹੈ, ਉਹ ਜੋ ਦੋ ਅਸੀਂ ਆਲਰੇਡੀ ਚਲਾ ਰਹੇ ਹਾਂ, ਇੱਕ ਦਾ ਉਦਘਾਟਨ ਅੱਜ ਮਾਨਯੋਗ Bhagwantmann ਜੀ ਨੈਸ਼ਨਲ ਕਨਵੀਨਰ ਸਾਹਿਬ ਉਹ 4 ਵਜੇ ਕਰਨਗੇ। ਤੁਸੀਂ ਦੇਖੋਗੇ ਉਹ ਫੈਸਿਲਿਟੀ ਤਾਂ ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਆ ਹੀ ਰਹੇ ਹੋ ਤੇ ਤੁਸੀਂ ਫੈਸਿਲਿਟੀ ਕਹਿਣ ਦੀ ਲੋੜ ਨਹੀਂ ਹੁੰਦੀ। ਮੈਂ ਹੁਣੇ ਇਹਨਾਂ ਨੂੰ ਡਾਕਟਰ ਸਾਹਿਬ ਤੇ ਬਸੰਤ ਗਰਗ ਜੀ ਨੂੰ ਕਹਿ ਰਿਹਾ, ਮੈਂ ਕਿਹਾ ਆਵਰ ਵਰਕ should speak. ਕਹਿਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ, ਆਪਾਂ ਹਰ ਬੰਦਾ ਬਹੁਤ ਸਿਆਣਾ, ਤੁਸੀਂ ਬਹੁਤ ਸਿਆਣੇ ਲੋਕ ਹੋ, ਇੱਥੇ 10 ਗੱਲਾਂ ਮੈਂ ਤੇ ਮੰਤਰੀ ਜੀ ਕਹੀ ਜਾਈਏ ਤੇ ਮੁੜ ਕੇ ਤੁਸੀਂ ਉੱਥੇ ਜਾਓ ਕੋਈ ਲੱਭੇ ਨਾ, ਉਹਦਾ ਕੋਈ ਫਾਇਦਾ ਨਹੀਂ ਤੇ ਨਾ ਸਾਡਾ ਕੋਈ ਐਸੀ ਇੰਟੈਂਸ਼ਨ ਹੈ। ਤੇ ਅੱਜ ਅਸੀਂ ਜਿਹੜੇ MOU sign ਕਰ ਰਹੇ ਹਾਂ ਕਿ 19 ਦੇ 19 ਸੈਂਟਰ ਅਡਾਪਟ ਕਰੋ, ਉਹਨਾਂ 'ਚ ਅਪਗ੍ਰੇਡੇਸ਼ਨ ਚਾਹੀਦੀ ਹੈ, ਉਹਦੇ ਲਈ 1 ਕਰੋੜ ਰੁਪਇਆ ਮੈਂ ਅਨਾਉਂਸ ਕੀਤਾ ਤੇ ਉਹ ਮਿਨਿਸਟਰੀ ਆਫ ਹੈਲਥ ਨੂੰ, ਡਿਪਾਰਟਮੈਂਟ ਆਫ ਹੈਲਥ ਨੂੰ ਦਿੱਤਾ ਜਾਏਗਾ। ਫਿਰ ਇਹ ਹੈ ਕਿ ਆਪਾਂ ਉਹਦੇ 'ਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ 11-12 ਐਕਟੀਵਿਟੀਜ਼ ਰੱਖੀਆਂ, ਕਿਉਂਕਿ ਇੱਕ ਪਾਸੇ ਮਾਈਂਡ ਸੈਟ ਚੇਂਜ ਕਰਨਾ, ਇੱਕ ਪਾਸੇ ਉਹਨੂੰ ਕਿੱਤਾ ਦੇਣਾ। ਤੇ ਸਾਡਾ ਟਾਈਮ ਟੇਬਲ ਹੈ, ਤੁਸੀਂ ਸ਼ਾਮ ਨੂੰ ਦੇਖੋਗੇ 6 ਵਜੇ ਉਠਾਣਾ, ਚਾਹ ਪਾਣੀ, ਫਿਰ ਯੋਗਾ, ਫਿਰ ਮੈਡੀਟੇਸ਼ਨ, ਫਿਰ ਜਿੰਮ ਬਣਾਏ, ਜਿੰਮ ਬਣਾਤੇ ਅਸੀਂ, ਜਿਵੇਂ 3 ਚ ਬਣਾਤੇ, ਸਾਰੇ 19 ਚ ਬਣਾਵਾਂਗੇ, ਕਿਉਂਕਿ ਜਿਮਿੰਗ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਜਿਮਿੰਗ ਵੱਲ ਲਾਣਾ। ਜਿਵੇਂ ਤੁਹਾਨੂੰ ਪਤਾ ਹੈ ਪੁਰਾਣੇ ਇੱਥੇ ਕੁਸ਼ਤੀਆਂ ਤੇ ਵਾਲੀਬਾਲ ਤੇ ਉਹ, ਫਿਰ ਉਹਦੇ 'ਚ ਜਿਹੜਾ ਉਸ ਤੋਂ ਬਾਅਦ ਮਿਊਜ਼ਿਕ ਦੀ ਕਲਾਸ ਹੈ, ਕਿਉਂਕਿ ਮਿਊਜ਼ਿਕ is a great, ਉੱਥੇ ਗੁਰਬਾਣੀ ਦੇ ਸਪੀਕਰ ਵੀ ਅਸੀਂ ਲਵਾਤੇ ਸਾਰੇ, ਉਹ ਗੁਰਬਾਣੀ ਚੱਲਦੀ ਹੈ, ਪਾਠ ਚੱਲਦਾ ਜੋ ਵੀ, ਤੇ ਉਹ ਕੀਰਤਨ, ਭਜਨ, ਬੰਦਗੀ, ਕਿਉਂਕਿ music is a great stress buster. ਉਦੋਂ ਬਾਅਦ ਫਿਰ ਸਕਿਲਿੰਗ, 3 ਘੰਟੇ ਸਕਿਲਿੰਗ, ਉਹ ਕੋਰਸ ਡਾਕਟਰ ਸਾਹਿਬ ਨੇ ਦੱਸੇ ਹੈ। ਜਿਵੇਂ ਜਿਵੇਂ ਜਿਹੜੇ ਜਿਹੜੇ ਪਾਸੇ, ਜਿਵੇਂ ਜਲੰਧਰ ਅਸੀਂ ਕੋਰਸ ਚਲਾਇਆ ਸਪੋਰਟਸ ਬਾਲ ਦਾ, ਉੱਥੇ ਸਪੋਰਟਸ ਇੰਡਸਟਰੀ ਹੈ, ਉਹਨਾਂ ਨੂੰ ਬੰਦੇ ਨਹੀਂ ਮਿਲਦੇ ਲੈਦਰ ਵਾਲਿਆਂ ਨੂੰ, ਉਹਨਾਂ ਕਹਿੰਦੇ ਤੁਸੀਂ ਸਾਨੂੰ ਬਾਲਾਂ ਬਣਾ ਬਣਾ ਕੇ ਦੇਈ ਜਾਓ। ਹੁਣ ਅਸੀਂ ਇਸ ਤੇ ਕੰਮ ਕਰ ਰਹੇ ਹਾਂ, ਡਾਕਟਰ ਸਾਹਿਬ ਨਾਲ ਵੀ ਕੱਲ੍ਹ ਬੜੀ ਲੰਬੀ ਗੱਲ ਹੋਈ ਕਿ ਸਕਿਲਿੰਗ ਦੇ ਨਾਲ ਨਾਲ ਆਪਾਂ ਇਹਨਾਂ ਨੂੰ ਕੋਈ ਇਨਕਮ ਦਾ ਸਾਧਨ ਬਣਾ ਦਈਏ।
ਕਿਉਂਕਿ ਉਹ ਫਿਰ ਕੋਈ ਨਾ ਕੋਈ, ਜਿਵੇਂ ਉੱਥੇ ਜਲੰਧਰ ਸਪੋਰਟਸ ਦਾ ਹੋ ਗਿਆ, ਮੋਹਾਲੀ ਵੀ ਗੱਲ ਚੱਲ ਰਹੀ ਹੈ ਤੇ ਅੰਮ੍ਰਿਤਸਰ ਵੀ ਹੁਣ ਕੁਕਰੀ ਦਾ ਕੋਰਸ ਹੈ, ਉਹ ਸਨੈਕਸ ਬਣਾ ਰਹੇ ਹੈ। ਕੁਝ ਜਿਹੜੇ ਪਾਸੇ ਹੁਣ ਸਾਡੇ ਕੋਲ ਕੋਰਸ ਹੈ ਮੋਬਾਈਲ ਰਿਪੇਅਰ, ਇਲੈਕਟ੍ਰੀਸ਼ੀਅਨ। ਗਵਰਨਰ ਸਾਹਿਬ ਗਏ ਪਲੰਬਰ ਦਾ, ਉਹਨਾਂ ਨੇ ਸਵੇਰੇ ਹੀ ਕਿਤੇ ਕਿਹਾ ਵੀ ਪਲੰਬਰ ਨਹੀਂ ਮਿਲਦੇ, ਨਹੀਂ ਮਿਲਦੇ। ਸ਼ਾਮ ਨੂੰ ਗਏ, ਉਹ ਜਿਹੜੇ ਨਸ਼ਾ ਛਡਾਊ ਕੇਂਦਰ ਤੇ ਪਲੰਬਰ ਸਿੱਖ ਰਹੇ ਬੱਚੇ, ਪਲੰਬਿੰਗ ਦਾ ਕੰਮ, ਔਰ ਫਿਰ ਡਾਟਾ ਐਂਟਰੀ ਆਪਰੇਟਰ, ਕੰਪਿਊਟਰ ਦਾ ਕੰਮ, ਔਰ ਇਹ ਸਾਰੀਆਂ ਜਿਹੜੀਆਂ ਸਕਿੱਲਸ ਹੈ, ਕੁਕਿੰਗ ਦਾ ਤੁਹਾਨੂੰ ਦੱਸਿਆ, ਸਾਰੇ ਜਿਸ ਬੰਦੇ 'ਚ ਵੀ ਕਰੇ। ਨਾਲ ਅਸੀਂ ਹੁਣ ਕਿਉਂਕਿ ਲੁਧਿਆਣੇ 27 ਏਕੜ ਕੈਂਪਸ ਸੀ, ਉੱਥੇ ਅਸੀਂ ਆਰਗੈਨਿਕ ਫਾਰਮਿੰਗ ਦੇ skill course other than other courses ਅਸੀਂ ਉਹ ਸ਼ੁਰੂ ਕੀਤੇ। ਮੋਹਾਲੀ ਸਾਨੂੰ 3 ਦਿਨ 4 ਦਿਨ ਪਹਿਲਾਂ ਹੀ ਪਤਾ ਲੱਗਿਆ 1 ਏਕੜ ਜਗ੍ਹਾ ਹੈ। ਰਾਤੋਂ ਰਾਤੀ ਗੁਰਬੀਰ ਜੀ ਨੂੰ ਮੈਂ ਕਿਹਾ, ਇਹ ਉਹ Punjab ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਚੰਡੀਗੜ੍ਹ ਆਏ ਸੀ, ਇਹਨਾਂ ਨੇ ਉਹਨਾਂ ਲੰਚ ਤੇ ਬੁਲਾਇਆ। ਮੈਂ ਕਿਹਾ ਜੀ 3 ਦਿਨਾਂ 'ਚ ਇਹਨਾਂ ਦੀ ਕੋਈ ਮਲੇਰਕੋਟਲਾ ਟੀਮ ਸੀ, ਕਿਆਰੀਆਂ ਬਣਾਤੀਆਂ, ਟਰੈਕਟਰ ਆ ਗਏ, ਹਲ ਆ ਗਏ, ਉੱਥੇ ਸਬਜ਼ੀਆਂ ਫਰੂਟ ਲੱਗ ਗਏ। ਅੱਜ ਜਿਹਦਾ ਉਦਘਾਟਨ ਹੈ, ਕਿਉਂਕਿ ਬੱਚਿਆਂ ਨੂੰ ਅਸੀਂ ਐਗਰੀਕਲਚਰ ਵਾਲੇ ਪਾਸੇ ਵੀ ਲਿਜਾ ਸਕਦੇ ਹਾਂ ਵੀ ਕਿਤੇ ਤੇ ਉਹ ਕੁਛ ਉਹਨਾਂ ਦਾ ਦਿਮਾਗ ਲੱਗੇ ਔਰ ਉਹਨਾਂ ਨੂੰ ਫਰੂਟ ਵੈਜੀਟੇਬਲ ਅਸੀਂ ਸੋਚਿਆ ਐਸੀ ਚੀਜ਼ ਹੈ, ਉੱਥੋਂ ਕਮਾਈ, ਕਈ ਸਕਸੈਸ ਸਟੋਰੀ ਹੈ ਤੁਹਾਨੂੰ Punjab 'ਚ ਪਤਾ ਮਸ਼ਰੂਮ ਦੀ, ਸਟ੍ਰਾਬੇਰੀ ਦੀ, ਤੇ ਇੱਕ ਆਰਗੈਨਿਕ ਫਾਰਮਿੰਗ ਹੀ ਕਰ ਲੈਣ ਆਪਣੇ, ਜਦੋਂ ਜਾਣ ਵਾਪਸ ਪਿੰਡਾਂ 'ਚ ਮੇਨ ਸਟਰੀਮ 'ਚ, ਉੱਥੇ ਇੱਥੋਂ ਸਿੱਖ ਕੇ ਜਾਣ, ਉੱਥੇ ਉਹ ਕਰ ਲੈਣ। ਸ਼ਾਮ ਨੂੰ ਫਿਰ ਅਸੀਂ ਸਾਰੀਆਂ ਖੇਡਾਂ ਦਾ ਪ੍ਰਬੰਧ ਕੀਤਾ, ਵਾਲੀਬਾਲ ਹੈ, ਬਾਸਕਟਬਾਲ ਹੈ ਔਰ ਬੈਡਮਿੰਟਨ ਹੈ। ਫਿਰ ਰਾਤ ਨੂੰ ਰੀਕ੍ਰੀਏਸ਼ਨ ਰੂਮ ਬਣਾਇਆ, ਇਦਾਂ ਦਾ ਹੀ ਕਮਰਾ ਹੈ ਉਹ ਜੋ ਏਅਰ ਕੰਡੀਸ਼ਨਡ ਔਰ ਵਧੀਆ, ਉੱਥੇ ਟੀਵੀ ਹੈ, ਕੋਈ ਫਿਲਮਾਂ ਦਾ ਪੂਰਾ ਅੱਛਾ, ਫਿਰ ਕਾਉਂਸਲਿੰਗ ਹੈ ਉਹਨਾਂ ਦੀ, ਮਾਈਂਡ ਸੈਟ ਤੇ ਦਵਾਈਆਂ ਦਾ ਕੰਮ ਤੇ ਸਰਕਾਰ ਕਰ ਹੀ ਰਹੀ ਹੈ। ਤੇ ਅਸੀਂ ਇਸ ਲਈ ਇੱਕ ਮਿਲ ਕੇ Punjab ਸਰਕਾਰ ਦੇ ਮੋਢੇ ਨਾਲ ਮੋਢਾ ਮਿਲਾ ਕੇ ਅਸੀਂ ਉਹ ਕਰਾਂਗੇ ਔਰ 1 ਕਰੋੜ ਦੀ ਕੰਟਰੀਬਿਊਸ਼ਨ ਨਾਲ ਸਾਰੇ ਅਪਗ੍ਰੇਡ ਹੋ ਜਾਣਗੇ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੰਥਲੀ ਰੀਹੈਬ ਸਕਿਲਿੰਗ ਦਾ ਖਰਚਾ ਹੈ, ਉਹ ਵੀ ਜਾਤੀ ਤੌਰ ਤੇ ਸਾਡੀ ਐਨਜੀਓ ਸਨ ਫਾਊਂਡੇਸ਼ਨ ਕਰੇਗੀ। ਔਰ ਅੱਗੋਂ ਵੀ ਜੋ ਆਏਗਾ, ਸਾਡਾ ਮਤਲਬ ਹੈ ਕਿ ਇਹ ਜਿਹੜੇ 19 ਸੈਂਟਰ ਨੂੰ ਇੰਨਾ ਵਧੀਆ ਬਣਾ ਦਈਏ ਆਪਣੇ ਵੱਲੋਂ ਤਾਂ ਕਿ ਬੱਚਿਆਂ ਦਾ ਐਕਚੁਅਲ ਟਰਾਂਸਫਰਮੇਸ਼ਨ ਹੋ ਸਕੇ। ਕਿਸੇ ਨੂੰ ਵੀ ਨਾ ਤੇ ਸਰਕਾਰ, ਨਾ ਹੀ ਡਾਕਟਰ ਬਲਬੀਰ ਸਿੰਘ, ਨਾ ਅਸੀਂ ਕੋਈ ਆਈ ਵਾਸ਼ ਨਹੀਂ ਚਾਹੁੰਦੇ ਕਿ ਜਿਵੇਂ ਕਰ ਦਿਓ ਕਰ ਦਿਓ। ਆਈਡੀਆ ਕਿ ਐਕਚੁਅਲ ਇਹਨਾਂ ਦੀ ਮਿਹਨਤ ਔਰ ਸਾਡੀ ਮਿਹਨਤ, ਔਰ ਪੈਸਾ ਇੱਕ ਚੀਜ਼ ਹੈ ਲੇਕਿਨ ਮਿਹਨਤ ਵੀ ਹੈ। 7-8 ਬੰਦੇ ਸਾਡੇ ਮੋਹਾਲੀ, ਹਰ ਜਗ੍ਹਾ 4 ਟ੍ਰੇਨਰ ਹੋਣਗੇ, ਖੇਡਾਂ ਵਾਲਾ ਹੋਏਗਾ, ਸੁਪਰਵਾਈਜ਼ਰ, ਕਾਉਂਸਲਰ, ਤੇ ਉਹ ਸਾਰੇ ਮਿਲ ਕੇ ਅਸੀਂ Punjab ਸਰਕਾਰ ਦੇ ਨਾਲ ਮਿਲ ਕੇ ਇਸ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਾਂ ਸੇ ਨੋ ਟੂ ਡਰੱਗ ਜਾਂ ਡਰੱਗ ਫ੍ਰੀ Punjab, ਉਹ ਸੁਪਨਾ ਸਾਕਾਰ ਕਰਨ ਦੇ ਵਿੱਚ ਅਸੀਂ ਆਪਣੀ ਹੰਬਲ ਜਿਹੜੀ ਹੈ ਯੋਗਦਾਨ, ਹੰਬਲ ਕੰਟਰੀਬਿਊਸ਼ਨ ਪਾ ਰਹੇ ਹਾਂ। ਬਹੁਤ ਧੰਨਵਾਦ।
ਸਰ ਬਹੁਤ I just sir, ਸਾਡੇ ਸਰ ਮੀਡੀਆ ਦੇ ਵੀਰ ਆਏ, ਉਹਨਾਂ ਦੀ ਕਲੈਰੀਫਿਕੇਸ਼ਨ ਲਈ ਮੈਂ ਦੱਸ ਦਿੰਦਾ ਕਿ ਐਮਪੀ ਸਾਹਿਬ ਨੇ ਇੱਕ ਤਾਂ ਆਪਦੇ ਐਮਪੀ ਲੈਡ ਦੇ ਵਿੱਚੋਂ 1 ਕਰੋੜ ਰੁਪਏ ਦਾ ਯਕਮੁਸ਼ਤ ਜਿਹੜਾ ਹੈ ਉਹ ਉਹਨਾਂ ਨੇ ਕੰਟਰੀਬਿਊਸ਼ਨ ਕੈਪੈਕਸ ਲਈ ਦਿੱਤਾ, ਜਿੱਥੇ ਜਿੱਥੇ ਕੋਈ ਸੁਧਾਰ ਦੇ ਲਈ ਕੋਈ ਸਮਾਨ ਖਰੀਦਣਾ, ਕੋਈ ਇਕਵਿਪਮੈਂਟ ਖਰੀਦਣਾ।
ਹਾਂਜੀ ਕੈਪੈਕਸ।
ਔਰ ਇਸ ਤੋਂ ਨਾਲ ਨਾਲ ਉਹ ਜਿਹੜੇ ਸਾਡੇ ਜਿਹੜੇ ਕੇਂਦਰ ਹੈਗੇ ਨੇ ਨਸ਼ਾ ਮੁਕਤੀ ਕੇਂਦਰ, ਉਹਨਾਂ ਦੇ ਵਿੱਚ ਰੀਹੈਬਿਲਿਟੇਸ਼ਨ ਸੈਂਟਰ ਚਲਾਉਣ ਲਈ ਰਨਿੰਗ ਕਾਸਟ ਜਿਹੜਾ ਆਪਰੇਸ਼ਨਲ ਐਕਸਪੈਂਸ ਹੈ, ਜਿਹਦੇ 'ਚ ਉਹ ਜਿਹੜੇ ਬੰਦੇ ਉੱਥੇ ਟ੍ਰੇਨਰਸ ਹੋਣਗੇ
ਹਾਂ, ਰਨਿੰਗ ਕਾਸਟ
ਟ੍ਰੇਨਰ।
ਉਹਨਾਂ ਦਾ ਵੀ ਸਾਰੀ ਜਿਹੜਾ ਹੈ ਭੁਗਤਾਨ ਉਹ ਸਨ ਫਾਊਂਡੇਸ਼ਨ ਵੱਲੋਂ ਕੀਤਾ ਜਾਏਗਾ। ਸੋ ਇਹ ਦੋ ਪਾਰਟਸ ਹੈਗਾ। ਸੋ ਅੱਜ ਮੈਂ ਇਸੇ ਤਹਿਤ ਹੁਣ ਅਸੀਂ ਰਿਕੁਐਸਟ ਕਰਾਂਗੇ ਕਿ ਮਾਨਯੋਗ ਮੰਤਰੀ ਜੀ ਨੂੰ ਤੇ ਮਾਨਯੋਗ ਐਮਪੀ ਸਾਹਿਬ ਨੂੰ ਕਿ ਉਹ ਪਹਿਲਾ ਐਮਓਯੂ ਸਾਈਨ ਕਰਨ।
ਹਾਂ, ਠੀਕ, ਕਰੋ ਸਾਈਨ ਤੁਸੀਂ ਕਰੋ।
ਇੱਕ ਤੁਹਾਡੇ ਤੋਂ ਸਰ ਬਣੂਗਾ, ਇੱਕ ਸਰ ਡੀਐਚਐਸ ਦੇ
ਇੱਕੋ ਸੀਓ ਕਰ ਦਿਓ।
ਲਿਆਓ
ਪਹਿਲੇ ਵਾਲਾ ਦੇ ਦਿਓ
ਦੇ ਦਿਓ ਆਪਣੇ।
ਜੀ।
ਇਹ ਪਹਿਲਾਂ ਸਾਈਨ ਕਰਾ ਲਓ ਨਾ, ਉਸ ਤੋਂ ਅੱਜ ਤੱਕ ਤਾਂ ਕਰਾਇਆ ਨਹੀਂ ਕਦੇ।
ਚਲੋ, ਇਹ ਭਾਗਸ਼ਾਲੀ ਕੰਮ ਤੁਹਾਡੇ ਕਰ ਕਮਲਾਂ 'ਚ।
ਬਹੁਤ ਅੱਛਾ,
ਬਸ ਇਹਨੂੰ ਖਰਚ ਕਰਾ ਲੈਣਾ ਜਲਦੀ, ਪਿਆ ਨਾ ਰਹੇ।
ਸਰ
ਮੈਂ ਖਾਲੀ ਭੇਜ ਦੇਣਾ।
ਸਰ ਇੱਕ ਹੋਰ ਹੈ ਸਰ,
ਲਿਆਓ ਜੀ,
ਚਲੋ, ਇਹ ਪਹਿਲੇ ਕਰ ਲਈਏ।
ਇਹ ਤਾਂ ਹੋ ਗਿਆ ਜੀ
ਹੋ ਗਿਆ,
ਚਲੋ,
ਸਰ.
ਹੋ ਗਿਆ। ਉਹ ਵੀ ਅਸੀਂ ਕਰਨਾ ਨਹੀਂ ਉਹਨਾਂ ਨੇ ਕਰਨਾ।
ਨਹੀਂ, ਇਹ ਕਰਨਾ ਸੀ। ਚਲੋ, thank you.
Sir thank you sir, ਧੰਨਵਾਦ ਸਰ।
ਉਹ ਇਹ ਕਰਕੇ ਫਿਰ ਆਪਾਂ ਖੜੇ ਹੋ ਜਾਣਾ।
ਮੈਡਮ ਕਰੀਏ।
ਕਰੀਏ।